ਬੀਤੀ ਰਾਤ ਇਹ ਸਾਡੇ ਸਾਥੀ ਪੱਤਰਕਾਰ ਰਜੇਸ਼ ਸ਼ਰਮਾ, ਜੋ ਕਿ ਧਾਰੀਵਾਲ ਤੋਂ ਇੱਕ ਆਪਣਾ ਨਿੱਜੀ ਚੈਨਲ ਚਲਾਉਂਦੇ ਨੇ, ਉਹਨਾਂ ਉੱਪਰ ਕੁਝ ਅਗਿਆਤ ਅਣਪਛਾਤੇ ਬੁਲਟ ਮੋਟਰਸਾਈਕਲ ਸਵਾਰਾਂ ਵੱਲੋਂ ਉਹਨਾਂ ਉੱਪਰ ਇੱਕ ਹਮਲਾ ਕੀਤਾ ਗਿਆ, ਜਿਸ 'ਚ ਉਹ ਵਾਲ-ਵਾਲ ਉਹਨਾਂ ਦੀ ਜਾਨ ਬਚੀ। ਇਸ ਹਮਲੇ ਨੂੰ ਲੈ ਕੇ ਸਾਰੇ ਹੀ ਪੱਤਰਕਾਰ ਭਾਈਚਾਰੇ 'ਚ ਰੋਸ ਪਾਇਆ ਜਾ ਰਿਹਾ।
ਤੇ ਇੱਕ ਕੱਲ ਧਾਲੀਵਾਲ ਵਿਖੇ ਇੱਕ ਘਟਨਾ ਵਾਪਰੀ ਹੈ, ਜੋ ਕਿ ਇੱਕ ਪੱਤਰਕਾਰ ਦੀ ਕੁੱਟਮਾਰ ਕੀਤੀ ਹੈ। ਉਹਨੂੰ ਜਾਨ ਦੀ ਮੁਕਾਨ ਦੀ ਬੰਦੇ ਸੋਚ ਕੇ ਆਏ ਸੀ ਕਿ ਉਹਨੂੰ ਜਾਨ ਤੋਂ ਮਾਰਨਾ ਹੈ, ਪਰ ਉਹ ਪਰਮਾਤਮਾ ਨੇ ਰੱਖ ਲਿਆ, ਉਹਨੂੰ ਰੱਖਣ ਵਾਲਾ ਪਰਮਾਤਮਾ ਹੈ। ਉਹਦੇ ਨਾਲ ਕੁੱਟਮਾਰ ਕੀਤੀ ਤੇ ਕੁੱਟਮਾਰ ਕਰਕੇ ਉਹਨੂੰ ਉਲਟਾ ਡਰਾਉਣਾ ਧਮਕਾਉਣਾ ਸ਼ੁਰੂ ਕਰ ਦਿੱਤਾ। ਪਰ ਮੈਂ ਇਹ ਕਹਿਣਾ ਚਾਹੁੰਦਾ, ਜਿਹਨੇ ਵੀ ਉਹਨੂੰ ਕੁੱਟਿਆ ਮਾਰਿਆ, ਉਹਨਾਂ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ। ਜੇ ਨਾ ਬਣਦੀ ਕਾਰਵਾਈ ਹੋਈ, ਸਭ ਤੋਂ ਵੱਡਾ ਸੰਘਰਸ਼ ਮੈਂ ਗੁਰਦਾਸਪੁਰ 'ਚ ਮੈਂ ਕਰਾਂਗਾ।
ਧਾਰੀਵਾਲ ਦੇ ਪੱਤਰਕਾਰ ਰਜੇਸ਼ ਸ਼ਰਮਾ ਤੇ ਹੋਇਆ ਜਾਨਲੇਵਾ ਹਮਲਾ, ਪੱਤਰਕਾਰਾਂ ਨੇ ਹਮਲੇ ਦੀ ਕੀਤੀ ਨਿੰਦਾ ਅਤੇ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਨ ਦੀ ਕੀਤੀ ਮੰਗ। ਬੀਤੀ ਰਾਤ ਧਾਰੀਵਾਲ ਦੇ ਨਾਮਵਰ ਪੱਤਰਕਾਰ ਰਜੇਸ਼ ਪੰਡਤ ਉੱਪਰ ਕੁਝ ਮੋਟਰਸਾਈਕਲ ਸਵਾਰ ਵਿਅਕਤੀਆਂ ਵੱਲੋਂ ਜਾਨਲੇਵਾ ਹਮਲਾ ਕੀਤਾ ਗਿਆ, ਜਿਸ ਦੀ ਚੁਫੇਰੇ ਹੋਈ ਪੱਤਰਕਾਰ ਭਾਈਚਾਰੇ ਵੱਲੋਂ ਨਿੰਦਾ ਕੀਤੀ ਜਾ ਰਹੀ ਹੈ ਤੇ ਉਹਨਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਜਿਹੜੇ ਵਿਅਕਤੀਆਂ ਵੱਲੋਂ ਹਮਲਾ ਕੀਤਾ ਗਿਆ, ਉਹਨਾਂ ਨੂੰ ਤੁਰੰਤ ਗ੍ਰਿਫਤਾਰ ਕਰ ਉਹਨਾਂ ਵਿਰੁੱਧ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਪੱਤਰਕਾਰਾਂ ਦਾ ਮੰਨਣਾ ਹੈ ਕਿ ਅਗਰ ਪੱਤਰਕਾਰ ਸਮਾਜ ਦਾ ਚੌਥਾ ਥੰਮ੍ਹ ਹੀ ਹੁਣ ਸੇਫ ਨਹੀਂ ਹੈ, ਤਾਂ ਆਮ ਆਦਮੀ ਦਾ ਕੀ ਹਾਲ ਹੁੰਦਾ ਹੋਵੇਗਾ। ਇੱਕ ਵਾਰ ਫਿਰ ਦੱਸ ਦਈਏ ਕਿ ਧਾਰੀਵਾਲ ਦੇ ਪੱਤਰਕਾਰ ਰਜੇਸ਼ ਪੰਡਤ, ਜੋ ਕਿ ਨਿਧੜਕ ਅਤੇ ਨਿਡਰਤਾ ਨਾਲ ਸੱਚ ਤੇ ਪਹਿਰਾ ਦਿੰਦੇ ਹੋਏ ਖਬਰਾਂ ਲਗਾਉਂਦੇ ਸਨ, ਉਹਨਾਂ ਉੱਪਰ ਬੀਤੀ ਰਾਤ ਕੁਝ ਵਿਅਕਤੀਆਂ ਵੱਲੋਂ ਜਾਨਲੇਵਾ ਹਮਲਾ ਕੀਤਾ ਗਿਆ, ਜਿਸ ਦੀ ਪੱਤਰਕਾਰ ਭਾਈਚਾਰੇ 'ਚ ਕਾਫੀ ਰੋਸ ਹੈ ਅਤੇ ਪੱਤਰਕਾਰ ਭਾਈਚਾਰਾ ਮੰਗ ਕਰ ਰਿਹਾ ਹੈ ਕਿ ਉਹਨਾਂ ਵਿਰੁੱਧ ਬਣਦੀ ਕਾਰਵਾਈ ਕੀਤੀ ਜਾਵੇ। ਬੀਤੀ ਰਾਤ ਇਹ ਸਾਡੇ ਸਾਥੀ ਪੱਤਰਕਾਰ ਰਜੇਸ਼ ਸ਼ਰਮਾ, ਜੋ ਕਿ ਧਾਰੀਵਾਲ ਤੋਂ ਇੱਕ ਆਪਣਾ ਨਿੱਜੀ ਚੈਨਲ ਚਲਾਉਂਦੇ ਨੇ, ਉਹਨਾਂ ਉੱਪਰ ਕੁਝ ਅਗਿਆਤ ਅਣਪਛਾਤੇ ਬੁਲਟ ਮੋਟਰਸਾਈਕਲ ਸਵਾਰਾਂ ਵੱਲੋਂ ਉਹਨਾਂ ਉੱਪਰ ਇੱਕ ਹਮਲਾ ਕੀਤਾ ਗਿਆ, ਜਿਸ 'ਚ ਉਹ ਵਾਲ-ਵਾਲ ਉਹਨਾਂ ਦੀ ਜਾਨ ਬਚੀ। ਇਸ ਹਮਲੇ ਨੂੰ ਲੈ ਕੇ ਸਾਰੇ ਹੀ ਪੱਤਰਕਾਰ ਭਾਈਚਾਰੇ 'ਚ ਰੋਸ ਪਾਇਆ ਜਾ ਰਿਹਾ। ਉਹਨਾਂ ਦੇ ਹਮਲੇ ਨੂੰ ਲੈ ਕੇ ਹਰ ਪੱਤਰਕਾਰ ਜਿਹੜਾ ਵਾ ਉਹ ਇਸ ਦੀ ਨਿੰਦਾ ਕਰ ਰਿਹਾ। ਉਹਨਾਂ ਦਾ ਕਹਿਣਾ ਹੈ ਕਿ ਅਗਰ ਇਹ ਸਮਾਜ ਵਿੱਚ ਜੇ ਚੌਥੇ ਥੰਮ੍ਹ ਵਜੋਂ ਜਾਣਿਆ ਜਾਂਦਾ ਪੱਤਰਕਾਰ ਹੀ ਸੇਫ ਨਹੀਂ ਹੈ, ਤਾਂ ਆਮ ਆਦਮੀ ਦਾ ਕੀ ਹਾਲ ਹੋਵੇਗਾ। ਇਸ ਨੂੰ ਲੈ ਕੇ ਸਮੂਹ ਪੱਤਰਕਾਰ ਭਾਈਚਾਰੇ ਵੱਲੋਂ ਇਹ ਜ਼ੋਰਦਾਰ ਆਵਾਜ਼ ਉੱਠ ਰਹੀ ਹੈ ਕਿ ਜਿਹੜੇ ਵੀ ਇਹਨਾਂ ਅਣਪਛਾਤੇ ਵਿਅਕਤੀਆਂ ਨੇ ਰਜੇਸ਼ ਸ਼ਰਮਾ ਉੱਪਰ ਜਾਨਲੇਵਾ ਹਮਲਾ ਕੀਤਾ, ਉਹਨਾਂ ਵਿਅਕਤੀਆਂ ਉੱਪਰ ਮਾਮਲਾ ਦਰਜ ਕਰ ਉਹਨਾਂ ਵਿਰੁੱਧ ਸਖਤ ਕਾਰਵਾਈ ਕਰਦਿਆਂ ਉਹਨਾਂ ਨੂੰ ਤੁਰੰਤ ਗ੍ਰਿਫਤਾਰ ਕੀਤਾ ਜਾਵੇ ਅਤੇ ਸਾਰਾ ਜੋ ਇਹ ਮਾਮਲਾ ਹੈ ਉਹਨੂੰ ਸਾਰਿਆਂ ਦੇ ਸਾਹਮਣੇ ਨਸ਼ਰ ਕੀਤਾ ਜਾਵੇ ਕਿ ਇਸ ਦੇ ਪਿੱਛੇ ਕਿਸ ਦਾ ਹੱਥ ਹੈ, ਉਸ ਉੱਪਰ ਕਿਉਂ ਇਹ ਜਾਨਲੇਵਾ ਹਮਲਾ ਕੀਤਾ ਗਿਆ। ਤੁਹਾਨੂੰ ਦੱਸ ਦਈਏ ਇੱਕ ਵਾਰ ਫਿਰ ਕਿ ਰਜੇਸ਼ ਸ਼ਰਮਾ ਜੋ ਕਿ ਇੱਕ ਆਪਣਾ ਫੇਸਬੁੱਕ ਤੇ ਆਪਣਾ ਨਿੱਜੀ ਚੈਨਲ ਚਲਾਉਂਦੇ ਨੇ ਅਤੇ ਬੜੀ ਨਿਡਰਤਾ ਨਾਲ ਸੱਚ ਤੇ ਪਹਿਰਾ ਦਿੰਦਾ ਹੋਇਆ ਉਹ ਨਿਊਜ਼ ਨਸ਼ਰ ਕਰਦੇ ਨੇ ਤੇ ਸੱਚ ਦੀਆਂ ਖਬਰਾਂ ਜਿਹੜੀਆਂ ਉਹ ਸਾਹਮਣੇ ਲੈ ਕੇ ਆਉਂਦੇ ਨੇ ਅਤੇ ਉਸ ਨੂੰ ਲੈ ਕੇ ਹੀ ਕੁਝ ਵਿਅਕਤੀ ਜਿਹੜੇ ਸੀ ਉਹ ਉਹਨਾਂ ਨੂੰ ਇਹ ਗੱਲ ਹਜ਼ਮ ਨਹੀਂ ਸੀ ਹੋ ਰਹੀ, ਸ਼ਾਇਦ ਇਸੇ ਕਰਕੇ ਹੀ ਉਹਨਾਂ ਉੱਪਰ ਜਾਨਲੇਵਾ ਹਮਲਾ ਕੀਤਾ ਗਿਆ ਅਤੇ ਉਹ ਵਾਲ-ਵਾਲ ਬਚੇ ਨੇ। ਤੇ ਉਹਨਾਂ ਦਾ ਕਹਿਣਾ ਸੀ ਕਿ ਉਹ ਬੀਤੀ ਸ਼ਾਮ ਜਾ ਰਹੇ ਸਨ ਤਾਂ ਕੁਝ ਰਸਤੇ ਵਿੱਚ ਧਾਰੀਵਾਲ ਵਿਖੇ ਉਹ ਮੋਟਰਸਾਈਕਲ ਬੁਲਟ ਤੇ ਕੁਝ ਵਿਅਕਤੀ ਉਹਨਾਂ ਨੂੰ ਪਹਿਲਾਂ ਹੀ ਉਹਨਾਂ ਦੀ ਉਡੀਕ ਕਰ ਰਹੇ ਸਨ ਅਤੇ ਜਦ ਉਹ ਨਜ਼ਦੀਕ ਆਏ ਤਾਂ ਇਹ ਆਪਣੇ ਰਜੇਸ਼ ਸ਼ਰਮਾ ਜੋ ਕਿ ਆਪਣੀ ਸਕੂਟਰੀ ਤੇ ਜਾ ਰਹੇ ਸਨ ਤਾਂ ਉਹਨਾਂ ਨੂੰ ਰੋਕਿਆ ਗਿਆ ਪਹਿਲਾਂ, ਫਿਰ ਉਹਨਾਂ ਦੀ ਚੰਗੀ ਤਰ੍ਹਾਂ ਪਹਿਚਾਣ ਕੀਤੀ ਗਈ ਅਤੇ ਫਿਰ ਉਹਨਾਂ ਉੱਪਰ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਅਤੇ ਉਹਨਾਂ ਦੇ ਰੌਲਾ ਪਾਉਣ ਤੇ ਉਹ ਫਿਰ ਉੱਥੋਂ ਭੱਜ ਜਾਂਦੇ ਨੇ ਤੇ ਪੁਲਿਸ ਦੇ ਕਾਰਵਾਈ ਵਾਸਤੇ ਉਹਨਾਂ ਨੂੰ ਦਰਖਾਸਤ ਵੀ ਦਿੱਤੀ ਗਈ ਹੈ, ਫਸਟ ਇਨਫੋਰਮੇਸ਼ਨ ਦਿੱਤੀ ਗਈ ਹੈ, ਪਰ ਅਜੇ ਤੱਕ ਪੁਲਿਸ ਵੱਲੋਂ ਮਾਮਲਾ ਦਰਜ ਨਹੀਂ ਕੀਤਾ ਗਿਆ। ਤੇ ਸਮੂਹ ਪੱਤਰਕਾਰੀ ਭਾਈਚਾਰੇ ਦੀ ਇਹ ਮੰਗ ਹੈ ਕਿ ਜਿਹੜੇ ਵੀ ਇਹਨਾਂ ਵਿਅਕਤੀਆਂ ਨੇ ਰਜੇਸ਼ ਸ਼ਰਮਾ ਉੱਪਰ ਜਾਨਲੇਵਾ ਹਮਲਾ ਕੀਤਾ, ਉਹਨਾਂ ਵਿਰੁੱਧ ਮਾਮਲਾ ਦਰਜ ਕਰ ਉਹਨਾਂ ਦੀ ਪਹਿਚਾਣ ਕਰ ਉਹਨਾਂ ਨੂੰ ਤੁਰੰਤ ਗ੍ਰਿਫਤਾਰ ਕਰ ਉਹਨਾਂ ਵਿਰੁੱਧ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਇਹ ਪੱਤਰਕਾਰ ਸਮੂਹ ਭਾਈਚਾਰੇ ਵੱਲੋਂ ਰਜੇਸ਼ ਸ਼ਰਮਾ ਉੱਪਰ ਹੋਏ ਜਾਨਲੇਵਾ ਹਮਲੇ ਦੀ ਸਖਤ ਨਿਖੇਧੀ ਕੀਤੀ ਗਈ ਹੈ।
ਸਿਮਰਨਜੀਤ ਸਿੰਘ, ਮੈਂ ਮੋਹਾਲੀ ਤੋਂ ਜੀ। ਤੇ ਇੱਕ ਕੱਲ ਧਾਲੀਵਾਲ ਵਿਖੇ ਇੱਕ ਘਟਨਾ ਵਾਪਰੀ ਹੈ ਜੋ ਕਿ ਇੱਕ ਪੱਤਰਕਾਰ ਦੀ ਕੁੱਟਮਾਰ ਕੀਤੀ ਹੈ। ਉਹਨੂੰ ਜਾਨ ਦੀ ਮੁਕਾਨ ਦੀ ਬੰਦੇ ਸੋਚ ਕੇ ਆਏ ਸੀ ਕਿ ਉਹਨੂੰ ਜਾਨ ਤੋਂ ਮਾਰਨਾ ਹੈ, ਪਰ ਉਹ ਪਰਮਾਤਮਾ ਨੇ ਰੱਖ ਲਿਆ, ਉਹਨੂੰ ਰੱਖਣ ਵਾਲਾ ਪਰਮਾਤਮਾ ਹੈ। ਉਹਦੇ ਨਾਲ ਕੁੱਟਮਾਰ ਕੀਤੀ ਤੇ ਕੁੱਟਮਾਰ ਕਰਕੇ ਉਹਨੂੰ ਉਲਟਾ ਡਰਾਉਣਾ ਧਮਕਾਉਣਾ ਸ਼ੁਰੂ ਕਰ ਦਿੱਤਾ। ਪਰ ਮੈਂ ਇਹ ਕਹਿਣਾ ਚਾਹੁੰਦਾ, ਜਿਹਨੇ ਵੀ ਉਹਨੂੰ ਕੁੱਟਿਆ ਮਾਰਿਆ ਉਹਨਾਂ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ। ਜੇ ਨਾ ਬਣਦੀ ਕਾਰਵਾਈ ਹੋਈ, ਸਭ ਤੋਂ ਵੱਡਾ ਸੰਘਰਸ਼ ਮੈਂ ਗੁਰਦਾਸਪੁਰ 'ਚ ਮੈਂ ਕਰਾਂਗਾ, ਸਿਮਰਨਜੀਤ ਸਿੰਘ ਆ ਕੇ ਕਰੇਗਾ ਸਭ ਤੋਂ ਵੱਡਾ ਸੰਘਰਸ਼ ਜੇ ਇਹਨਾਂ ਤੇ ਨਾ ਕਾਰਵਾਈ ਹੋਈ। ਮੈਂ ਤਾਂ ਵੱਡੇ ਵੱਡੇ ਜਿਹੜੇ ਮਗਰਮੱਛ ਸੀ ਨਾ ਸਾਡੇ ਪੰਜਾਬ ਦੇ, ਉਹਨਾਂ ਨੂੰ ਜੇਲ੍ਹ 'ਚ ਭੇਜੇ ਤੇ ਹੈ ਕਿਹੜੀ ਬਾਗ ਦੀਆਂ ਮੂਲੀ ਹੈ ਜਿਨ੍ਹਾਂ ਨੇ ਰਜੇਸ਼ ਪੰਡਤ ਨੂੰ ਕੁੱਟਿਆ। ਤੇ ਮੈਂ ਇਹ ਕਹਿਣਾ ਚਾਹੁੰਦਾ, ਜੇ ਸਾਡਾ ਪੱਤਰਕਾਰ ਵੀਰ ਸੇਫ ਨਹੀਂ ਹੈ ਤੇ ਆਮ ਜਨਤਾ ਕਿੱਥੇ ਜਾਏਗੀ ਜਿਹੜਾ ਸੱਚ ਦਿਖਾਉਂਦੇ ਲੋਕਾਂ ਨੂੰ।
ਮੀਡੀਆ ਰਾਹੀਂ ਲੋਕਾਂ ਨੂੰ ਸਭ ਕੁਝ ਸੱਚ ਪਤਾ ਲੱਗਦਾ। ਉਹ ਬੰਦਾ ਸੱਚ ਦੀ ਆਵਾਜ਼ ਉਠਾ ਰਿਹਾ ਸੀਗਾ, ਕੋਈ ਮਾੜਾ ਨਹੀਂ ਕੀਤਾ ਉਹਨੇ, ਉਹਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ। ਤੇ ਮੈਂ ਇਹ ਕਹਿਣਾ ਚਾਹੁੰਦਾ ਕਿ ਮੈਂ ਗੁਰਦਾਸਪੁਰ ਆ ਕੇ ਸੰਘਰਸ਼ ਕਰਾਂਗਾ ਜੇ ਜਿਹੜੀ ਉਹਨਾਂ ਦੇ ਬਣਦੀ ਕਾਰਵਾਈ ਨਾ ਕੀਤੀ। ਇੱਕ ਬੰਦੇ ਨੂੰ ਪੰਜ ਪੰਜ ਬੰਦੇ ਤੁਸੀਂ ਕੁੱਟਦੇ, ਤੁਹਾਨੂੰ ਸ਼ਰਮ ਨਹੀਂ ਆਉਂਦੀ? ਸ਼ਰਮ ਆਉਣੀ ਚਾਹੀਦੀ। ਤੁਸੀਂ ਇਕੱਲੇ ਨਾਲ ਇਕੱਲਾ ਆ ਕੇ ਦੇਖੋ, ਫਿਰ ਤੁਹਾਨੂੰ ਦੱਸਦੇ ਹਾਂ ਉਹ ਹੈ ਕੌਣ ਨੇ। ਤੇ ਮੈਂ ਸੰਘਰਸ਼ ਕਰਾਂਗਾ ਕਿ ਗੁਰਦਾਸਪੁਰ ਤੇ ਜੇ ਨਾ ਇਹਨਾਂ ਤੇ ਕੋਈ ਪਰਚਾ ਕੀਤਾ, ਨਾ ਇਹਨਾਂ ਤੇ ਕੋਈ ਕਾਰਵਾਈ ਕੀਤੀ, ਮੈਂ ਆਉਣ ਵਾਲੇ ਦਿਨਾਂ 'ਚ ਕੱਲ੍ਹ ਜਾਂ ਪਰਸੋਂ ਆ ਕੇ ਸੰਘਰਸ਼ ਕਰਾਂਗਾ। ਮੈਂ ਆਪਣੀ ਵੀਡੀਓ 'ਚ ਇੰਨਾ ਕੁ ਕਹਿਣਾ ਚਾਹੁੰਦਾ, ਰਜੇਸ਼ ਕੁਮਾਰ ਜਿਹੜਾ ਇੱਕ ਹਮਲਾ ਹੋਇਆ ਚਾਰ ਬੰਦਿਆਂ ਦੁਆਰਾ, ਇਕੱਲੇ ਨੂੰ ਕੁੱਟਿਆ ਗਿਆ, ਬਹੁਤ ਨਿੰਦਣਯੋਗ ਹੈ। ਇੱਕ ਪੱਤਰਕਾਰ ਤੇ ਹਮਲਾ ਕੀਤਾ ਤੁਸੀਂ, ਜਿਹੜਾ ਕਿ ਲੋਕਾਂ ਨੂੰ ਸਭ ਕੁਝ ਸੱਚ ਦਿਖਾਉਂਦਾ। ਜਿਹੜੇ ਇਹਨਾਂ ਨੂੰ ਕੁੱਟਿਆ, ਰਜੇਸ਼ ਨੂੰ ਕੁੱਟਿਆ ਜਿਨ੍ਹਾਂ ਨੇ, ਜੇ ਉਹਨਾਂ ਤੇ ਕੋਈ ਕਾਰਵਾਈ ਨਾ ਕੀਤੀ ਤੇ ਮੈਂ ਸਭ ਤੋਂ ਵੱਡਾ ਸੰਘਰਸ਼ ਮੈਂ ਕਰਾਂਗਾ ਗੁਰਦਾਸਪੁਰ ਆ ਕੇ। ਮੇਰੀ ਵੀਡੀਓ ਇੰਨੀ ਕੁ।